Employment gazette ਦੇ YouTube channel ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ ਜੀ। ਦੋਸਤੋ, ਅੱਜ PPSC board ਵੱਲੋਂ ਇੱਕ ਬਹੁਤ ਹੀ ਵਧੀਆ ਨੋਟੀਫਿਕੇਸ਼ਨ ਆਊਟ ਕੀਤੀ ਗਈ ਹੈ। ਜਿਵੇਂ ਕਿ ਪਿਛਲੇ ਕਾਫੀ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ naib TEHSILDAR ਦੀ ਰਿਕਰੂਟਮੈਂਟ ਉਹ ਆਊਟ ਕੀਤੀ ਜਾਵੇਗੀ। ਸੋ ਅੱਜ ਜੋ PPSC ਨੇ naib TEHSILDAR ਦੀਆਂ 78 ਪੋਸਟਾਂ ਨੇ, ਉਹਨਾਂ ਦੀ ਨੋਟੀਫਿਕੇਸ਼ਨ ਹੈ ਜਾਰੀ ਕਰ ਦਿੱਤੀ ਹੈਗੀ। ਸੋ ਅੱਜ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਇਸ ਦਾ ਕੀ ਜੋ ਹੈ ਸੈਲਰੀ ਪੈਕੇਜ ਹੋਵੇਗਾ ਔਰ ਇਸ ਦਾ ਜੋ ਐਗਜ਼ਾਮ ਆ ਉਹ ਕਦੋਂ ਤੱਕ ਹੋ ਸਕਦਾ ਔਰ ਇਸ ਦਾ ਜੋ ਐਗਜ਼ਾਮ ਪੈਟਰਨ ਆ ਉਹ ਕੀ ਰਹੇਗਾ। ਸੋ ਚੱਲਦੇ ਹਾਂ ਜੀ ਅੱਜ ਦੀ ਆਪਾਂ ਨੋਟੀਫਿਕੇਸ਼ਨ 'ਤੇ। ਸਭ ਤੋਂ ਪਹਿਲਾਂ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿੰਨੀਆਂ ਵੀ ਨੋਟੀਫਿਕੇਸ਼ਨ ਨੇ ਉਹਨਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਇਹ ਨੇ ਜੀ 78 ਪੋਸਟਾਂ ਟੋਟਲ ਜੀ naib TEHSILDAR ਦੀਆਂ ਜੋ ਅੱਜ ਆਊਟ ਕੀਤੀਆਂ ਗਈਆਂ PPSC ਵੱਲੋਂ, ਠੀਕ ਹੈ। ਇਹਦੇ ਵਿੱਚ ਜਨਰਲ ਦੀਆਂ ਨੇ ਜੀ 27 ਪੋਸਟਸ, ਜਿਸ ਦੇ ਵਿੱਚੋਂ 8 ਪੋਸਟਾਂ ਜੋ 33% ਕੋਟਾ ਵੂਮਨ ਲਈ ਰਿਜ਼ਰਵ ਰੱਖਿਆ ਗਿਆ ਉਹਦੇ ਲਈ ਰੱਖੀਆਂ ਗਈਆਂ ਨੇ ਜੀ। ਇਸ ਤੋਂ ਇਲਾਵਾ ESM ਦੀਆਂ 7 ਪੋਸਟਾਂ ਨੇ ਜੀ, ਫਰੀਡਮ ਫਾਈਟਰ ਦੀ ਇੱਕ ਪੋਸਟ ਹੈ ਜੀ ਔਰ ਇੱਕ ਪੋਸਟ ਹੈ ਜੋ ਉਸ ਦੇ ਵਿੱਚ ਜੋ ਹੈ ਵੂਮਨ ਕੈਂਡੀਡੇਟ ਲਈ ਰੱਖੀ ਗਈ ਹੈ। ਇਸ ਤੋਂ ਇਲਾਵਾ ਸਪੋਰਟਸ ਪਰਸਨਸ ਨੇ, ਉਹਨਾਂ ਦੀ ਇੱਕ ਪੋਸਟ ਰੱਖੀ ਗਈ ਹੈਗੀ। ਇਸ ਤੋਂ ਇਲਾਵਾ ਜੋ ਫਿਜ਼ੀਕਲ ਡਿਸੇਬਿਲਿਟੀਜ਼ ਨੇ ਉਹਨਾਂ ਲਈ 4 ਪੋਸਟਾਂ ਨੇ। ਸ਼ਡਿਊਲ ਕਾਸਟ ਜੋ ਅਦਰ ਦੇ ਲਈ 8 ਪੋਸਟਾਂ ਰੱਖੀਆਂ ਗਈਆਂ ਨੇ। ਸ਼ਡਿਊਲ ਕਾਸਟ ਜੋ ESM ਹੈ ਉਹਨਾਂ ਲਈ ਇੱਕ ਪੋਸਟ ਰੱਖੀ ਗਈ ਹੈ। ਜੋ ਬਾਲਮੀਕੀ ਮਜ਼੍ਹਬੀ ਸਿੱਖ ਨੇ ਉਹਨਾਂ ਲਈ 7 ਪੋਸਟਾਂ ਨੇ ਜੀ। ਔਰ ਇਸ ਤੋਂ ਇਲਾਵਾ ਬੈਕਵਰਡ ਕਲਾਸ ਦੀ ਗੱਲ ਕਰੀਏ BC ਦੀ, ਉਸ ਦੇ ਵਿੱਚ 9 ਪੋਸਟਾਂ ਨੇ, ਜਿਸ ਦੇ ਵਿੱਚ 3 ਜੋ ਨੇ ਉਹ ਵੂਮਨ ਕੈਂਡੀਡੇਟ ਲਈ ਰੱਖੀਆਂ ਗਈਆਂ ਨੇਗੀਆਂ। ਇਸ ਤੋਂ ਇਲਾਵਾ ਇਕਨੋਮਿਕ ਵੀਕਰ ਸੈਕਸ਼ਨ EWS ਦੇ ਲਈ 8 ਪੋਸਟਾਂ ਇਸ ਦੇ ਵਿੱਚ ਰਿਜ਼ਰਵ ਰੱਖੀਆਂ ਗਈਆਂ ਨੇ ਔਰ ਇੱਕ ਪੋਸਟ ਹੈ ਜੋ ਉਸ ਦੇ ਵਿੱਚੋਂ ਵੂਮਨ ਕੈਂਡੀਡੇਟ ਲਈ ਰਿਜ਼ਰਵ ਰੱਖੀ ਗਈ ਹੈ। ਸੋ ਨੈਕਸਟ ਚੱਲਦੇ ਹਾਂ ਜੀ ਇਸ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ ਜੀ ਕਿ ਇਸ ਲਈ ਕੁਆਲੀਫਿਕੇਸ਼ਨ ਕੀ ਮੰਗੀ ਗਈ ਹੈ। ਇਸ ਲਈ ਜੋ ਕੁਆਲੀਫਿਕੇਸ਼ਨ ਹੈ, ਕਿਸੇ ਵੀ ਜੋ ਯੂਨੀਵਰਸਿਟੀ ਤੋਂ ਕੋਈ ਵੀ ਜੋ ਸਟਰੀਮ ਦੇ ਵਿੱਚ, ਮੰਨ ਲਓ ਆਰਟਸ ਹੋ ਗਿਆ, ਸਾਇੰਸ ਹੋ ਗਿਆ, ਟੈਕਨੋਲੋਜੀ ਹੋ ਗਿਆ, ਤਾਂ ਜੋ ਗ੍ਰੈਜੂਏਸ਼ਨ ਆ ਉਹ ਕੀਤੀ ਹੋਣੀ ਜ਼ਰੂਰੀ ਹੈ ਜੀ, ਠੀਕ ਹੈ। ਤਾਂ 10ਵੀਂ ਤੱਕ ਦੇ ਵਿੱਚ ਘੱਟੋ ਘੱਟ ਪੰਜਾਬੀ ਕੀਤੀ ਹੋਣੀ ਜ਼ਰੂਰੀ ਹੈ ਜੀ। ਇਹ ਜੋ ਹੈ ਇਸ ਦੀ ਮੇਨ ਕੁਆਲੀਫਿਕੇਸ਼ਨਸ ਮੰਗੀਆਂ ਗਈਆਂ। ਇਸ ਤੋਂ ਇਲਾਵਾ ਜੋ ਏਜ ਦਾ ਕ੍ਰਾਈਟੀਰੀਆ ਆਪਾਂ ਦੇਖਦੇ ਹਾਂ ਤਾਂ ਏਜ ਇਸ ਦੇ ਵਿੱਚ 18 ਤੋਂ 37 ਸਾਲ ਤੱਕ ਮੰਗੀ ਹੈ। ਔਰ ਜੋ ਇਸ ਦਾ ਏਜ ਦਾ ਇਹਨਾਂ ਨੇ ਕ੍ਰਾਈਟੀਰੀਆ ਉਹ 1/1/2021 ਤੋਂ, ਮਤਲਬ ਜੋ 1 ਜਨਵਰੀ ਨਵਾਂ ਸਾਲ ਜੋ 2021 ਦੇ ਵਿੱਚ ਆਵੇਗਾ, ਉੱਥੋਂ ਇਹਨਾਂ ਨੇ ਜੋ ਏਜ ਦਾ ਕ੍ਰਾਈਟੀਰੀਆ ਉਹ ਮੰਗਿਆ ਗਿਆ ਹੈਗਾ। ਤਾਂ ਇਸ ਦੇ ਲਈ ਜੋ ਅਪਰ ਏਜ ਲਿਮਟ ਹੈ ਸ਼ਡਿਊਲ ਕਾਸਟ ਔਰ BC ਦੇ ਲਈ ਉਹ 5 ਸਾਲ ਵੱਧ ਹੈ ਜੀ, ਤਾਂ 42 ਸਾਲ ਦੀ ਉਮਰ ਤੱਕ ਜੋ ਆ ਉਹ ਵੀ ਕੈਂਡੀਡੇਟ ਨੇ ਜੋ ਐਲੀਜੀਬਲ ਨੇ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਐਗਜ਼ਾਮੀਨੇਸ਼ਨ ਦੀ। ਜੋ ਇਸ ਦਾ ਰਿਟਨ ਐਗਜ਼ਾਮ ਹੈ ਉਹ ਇਹਨਾਂ ਨੇ ਦੱਸਿਆ ਹੋਇਆ ਕਿ ਫੈਬਰੂਰੀ ਦੇ ਵਿੱਚ ਅਸੀਂ ਕੰਡਕਟ ਕਰਵਾਵਾਂਗੇ। ਤਾਂ ਇਸ ਦਾ ਜੋ ਐਗਜ਼ਾਮ ਹੋ ਗਿਆ ਉਹ ਟੋਟਲ 300 ਮਾਰਕਸ ਦਾ ਹੋਵੇਗਾ, ਜਿਸ ਦੇ ਵਿੱਚ 120 ਕੁਐਸਚਨ ਹੋਣਗੇ, ਹਰ ਕੁਐਸਚਨ 2.5 ਨੰਬਰ ਦਾ ਹੋਵੇਗਾ, ਠੀਕ ਹੈ ਜੀ, ਅਤੇ 2 ਘੰਟੇ ਦਾ ਇਹ ਐਗਜ਼ਾਮ ਹੋਵੇਗਾ। ਹੁਣ ਆਪਾਂ ਦੇਖਦੇ ਹਾਂ ਕਿ ਐਗਜ਼ਾਮ ਦੇ ਵਿੱਚ ਇਹ ਕੀ ਕੁਛ ਆਵੇਗਾ। ਤਾਂ ਐਗਜ਼ਾਮ ਦੇ ਵਿੱਚ ਸਭ ਤੋਂ ਪਹਿਲਾਂ 40 ਜੋ ਕੁਐਸਚਨ ਹੋਣਗੇ ਉਹ ਹੋਣਗੇ ਜੀ ਲੌਜੀਕਲ ਰੀਜ਼ਨਿੰਗ ਅਤੇ ਮੈਂਟਲ ਐਬਿਲਿਟੀ ਦੇ, ਔਰ 80 ਕੁਐਸਚਨ ਹੋਣਗੇ ਜੀ ਜਨਰਲ ਨੌਲੇਜ ਦੇ, ਕਰੰਟ ਅਫੇਅਰਸ ਔਰ ਨੈਸ਼ਨਲ ਜਾਂ ਇੰਟਰਨੈਸ਼ਨਲ ਇੰਪੋਰਟੈਂਸ ਦੇ ਕੁਐਸਚਨ ਇਸ ਦੇ ਵਿੱਚ ਪੁੱਛੇ ਜਾਣਗੇ।
ਸੋ ਨੈਕਸਟ ਚੱਲਦੇ ਹਾਂ ਜੀ, ਇਸ ਦੀ ਜੋ ਐਪਲੀਕੇਸ਼ਨ ਹੈ ਉਹ ਕਦੋਂ ਤੱਕ ਆਪਾਂ ਭਰ ਸਕਦੇ ਹਾਂ? ਤਾਂ 8 ਜਨਵਰੀ 2021 ਤੱਕ ਇਸ ਦੀ ਜੋ ਲਾਸਟ ਡੇਟ ਹੈ। ਫਸਟ ਸਟੈਪ, ਮਤਲਬ ਜੋ ਰਜਿਸਟ੍ਰੇਸ਼ਨ ਕਰਨ ਦਾ ਜੋ ਪ੍ਰੋਸੈਸ ਹੈ, ਉਹ 8 ਜਨਵਰੀ 2021 ਤੱਕ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਜੋ ਫੀਸ ਭਰਨ ਦੀ ਲਾਸਟ ਮਿਤੀ ਹੈ, ਉਹ ਰਹੇਗੀ ਜੀ 15 ਜਨਵਰੀ 2021। ਸੋ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਜੋ ਇਸ ਦੀ ਫੀਸ ਭਰਨੀ ਜ਼ਰੂਰੀ ਹੋਵੇਗੀ ਅਤੇ ਇਸ ਦੇ ਲਈ ਕੋਈ ਵੀ ਫਿਜ਼ੀਕਲੀ, ਮਤਲਬ ਹਾਰਡ ਕਾਪੀ ਕੋਈ ਵੀ ਉੱਥੇ ਜੋ ppsc ਦੇ ਦਫ਼ਤਰ ਦੇ ਵਿੱਚ ਪਹੁੰਚਾਉਣੀ ਕੋਈ ਵੀ ਜ਼ਰੂਰੀ ਨਹੀਂ ਹੋਵੇਗੀ ਅਤੇ ਇਹ ਸਿਰਫ ਔਨਲਾਈਨ ਹੀ ਭਰਨੇ ਹਨ। ਸੋ ਨੈਕਸਟ ਚੱਲਦੇ ਹਾਂ ਜੀ, ਇਸ ਦੀ ਜੋ ਐਪਲੀਕੇਸ਼ਨ ਫੀਸ ਆ ਉਹ ਕਿਹੜੀ ਕਿਹੜੀ ਕੈਟੇਗਰੀ 'ਚ ਕੀ ਕੀ ਰਹੇਗੀ। ਸਭ ਤੋਂ ਪਹਿਲਾਂ ਗੱਲ ਕਰਾਂਗੇ SC, ST ਅਤੇ OBC ਦੇ ਲਈ 1125 ਫੀਸ ਰਹੇਗੀ ਜੀ। ਇਸ ਦੇ ਵਿੱਚ 500 ਜੋ ਆ ਉਹ ਐਪਲੀਕੇਸ਼ਨ ਚਾਰਜਿਸ ਹੋਣਗੇ ਅਤੇ 625 ਆ ਜੋ ਉਹ ਐਗਜ਼ਾਮੀਨੇਸ਼ਨ ਫੀਸ ਹੋਵੇਗੀ। ਇਸ ਤੋਂ ਇਲਾਵਾ ਐਕਸ ਸਰਵਿਸਮੈਨ ਦੀ ਜੋ ਹੈ ਫੀਸ ਉਹ ਟੋਟਲ 500 ਰਹੇਗੀ ਔਰ ਜਿੰਨੀਆਂ ਵੀ ਬਾਕੀ ਕੈਟੇਗਰੀਜ਼ ਨੇ ਉਹਨਾਂ ਦੀ ਜੋ ਹੈ 3000 ਫੀਸ ਰਹੇਗੀ। ਇਸ ਤੋਂ ਇਲਾਵਾ ਜੋ ਪਰਸਨ ਵਿਦ ਡਿਸੇਬਿਲਿਟੀਜ਼ ਨੇ, ਉਹਨਾਂ ਲਈ 1750 ਇਸ ਦੇ ਵਿੱਚ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਹੈ। ਸੋ ਇਹ ਹੈ ਜੀ ਬਹੁਤ ਵਧੀਆ ਨੋਟੀਫਿਕੇਸ਼ਨ ਅੱਜ ਦਾ। ਸੋ ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। Thank you ਜੀ।